ਸਤਿ ਸ੍ਰੀ ਅਕਾਲ ਮੇਰੇ ਪਿਆਰੇ ਸਾਥੀਓ, ਕੀ ਹਾਲ ਨੇ ਸਭ ਦੇ? I hope ਸਾਰੇ ਵਧੀਆ ਹੋਵੋਗੇ। ਮੈਂ ਸਵਾਗਤ ਕਰਦਾ ਆਪਣੇ YouTube channel top trending G K trick Punjabi ਦੇ ਵਿੱਚ। ਇਹ ਚੈਨਲ ਤੁਹਾਨੂੰ ਸਟੱਡੀ ਰਿਲੇਟਡ ਸਾਰਾ study material, study notes, books, ਨਵੀਆਂ ਵੈਕੈਂਸੀਜ਼, ਜੋਬਸ, ਨਵੀਆਂ ਪੰਜਾਬ ਦੀਆਂ ਭਰਤੀਆਂ, ਨੌਕਰੀਆਂ, ਸੈਂਟਰ ਦੀਆਂ ਨਵੀਆਂ ਨੌਕਰੀਆਂ ਜਿਹੜੀਆਂ ਵੀ ਆਉਂਦੀਆਂ ਨੇ, ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ। ਕੋਈ ਵੀ ਤੁਹਾਨੂੰ ਕੋਈ ਸਟੱਡੀ ਮਟੀਰੀਅਲ ਦੀ ਲੋੜ ਆ, ਕੋਈ ਨਵੇਂ ਕਰੰਟ ਅਫੇਅਰ, ਬੁੱਕਸ, ਕੁਝ ਵੀ ਚਾਹੀਦਾ ਗਾ, ਕੋਈ ਨਵਾਂ ਨੋਟੀਫਿਕੇਸ਼ਨ ਚਾਹੀਦਾ ਨੌਕਰੀ ਰਿਲੇਟਡ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਟੈਲੀਗ੍ਰਾਮ ਦਾ ਲਿੰਕ ਆ, ਤੁਸੀਂ ਉਹਦੇ ਨਾਲ ਜ਼ਰੂਰ ਜੁਆਇਨ ਕਰ ਲਓ, ਠੀਕ ਆ। ਇਹ ਸਾਰਾ ਕੁਝ ਮੈਂ ਉੱਥੇ ਸ਼ੇਅਰ ਕਰ ਦਾਂਗਾ। ਇਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਦੇ ਦਾਂ, ਜਿਹੜੇ ਨਵੇਂ ਆਏ ਨੇ ਇਸ ਚੈਨਲ ਦੇ ਉੱਪਰ, ਉਹ ਪਹਿਲਾਂ ਸਭ ਤੋਂ ਇਹ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਨਵੀਆਂ ਨੌਕਰੀਆਂ, ਨਵੀਆਂ ਸਟੱਡੀ ਮਟੀਰੀਅਲ ਸਭ ਕੁਝ ਤੁਹਾਨੂੰ ਪਤਾ ਲੱਗ ਸਕੇ, ਠੀਕ ਆ ਜੀ। ਹੁਣ ਮੈਂ ਅੱਗੇ ਵਧਾਂਗਾ।
ਦੋਸਤੋ, ਤੁਹਾਡੇ ਲਈ ਇੱਕ ਬਹੁਤ ਵਧੀਆ ਨੌਕਰੀਆਂ ਨਿਕਲੀਆਂ ਨੇ। ਜਿਨ੍ਹਾਂ ਨੇ ਗ੍ਰੈਜੂਏਸ਼ਨ ਕਰੀ ਹੋਈ ਆ, ਬੀ ਐਡ ਕਰੀ ਹੋਈ ਆ, ਉਹਨਾਂ ਲਈ ਇਹ ਨੌਕਰੀਆਂ ਨਿਕਲੀਆਂ ਨੇ। ਕਿੰਨਾਂ ਨੇ ਕੱਢਣੇ? ਸ਼੍ਰੋਮਣੀ ਅਕਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਲਜ ਨੇ, ਉਹਨਾਂ ਲਈ ਟੀਚਰ ਦੀਆਂ ਨੌਕਰੀਆਂ ਨਿਕਲੀਆਂ ਨੇਗੀਆਂ। ਨੌਕਰੀਆਂ ਬਹੁਤ ਵਧੀਆ ਨੇ। ਮੈਂ ਤੁਹਾਨੂੰ ਡਿਟੇਲ 'ਚ ਮਾੜਾ ਜਿਹਾ ਸਮਝਾ ਦਿੰਦਾ ਕਿ ਕਾਹਦੀਆਂ ਕਾਹਦੀਆਂ ਨੌਕਰੀਆਂ ਹੈਗੀਆਂ ਨੇ। ਆਪਣੇ ਇਹਦੇ ਵਿੱਚ ਕਾਲਜ ਦਿੱਤੇ ਹੋਏ ਨੇ ਆਪਾਂ ਨੂੰ, ਅਤੇ ਇਹਦੀ ਮੈਂ ਤੁਹਾਨੂੰ ਲਾਸਟ ਤਰੀਕ ਵੀ ਦੱਸ ਦਿੰਦਾ। ਅਤੇ ਪਹਿਲੇ ਤਾਂ ਤੁਸੀਂ ਇਹ ਸੁਣ ਲਓ, ਇਹਦੀ ਲਾਸਟ ਡੇਟ ਹੈਗੀ ਆ ਔਨਲਾਈਨ ਦੀ, ਉਹ ਹੈਗੀ ਆਪਣੀ ਤੀਹ ਤਰੀਕ ਜੂਨ ਦਾ ਮਹੀਨਾ ਜਿਹੜਾ ਹੁਣ ਚੱਲ ਰਿਹਾ ਆਪਣਾ, ਤੀਹ ਤਰੀਕ ਤੁਹਾਡੀ ਲਾਸਟ ਤਰੀਕ ਆ। ਅਤੇ ਔਨਲਾਈਨ ਜਿਹੜੀ ਰਜਿਸਟ੍ਰੇਸ਼ਨ ਫੀਸ ਆ, ਉਹ ਪੰਜ ਸੌ ਰੁਪਏ ਲੱਗੂਗੀ। ਅਤੇ ਇਹ ਤੋਂ ਬਾਅਦ ਇਹਦੇ ਵਿੱਚ ਇਹਨਾਂ ਨੇ ਦੱਸਿਆ ਹੋਇਆ ਗਾ, ਆਪਣੇ ਜਿਹੜੇ ਗ੍ਰੈਜੂਏਸ਼ਨ ਦੇ ਮਾਰਕਸ ਨੇ ਉਹ ਫਿਫਟੀ ਪਰਸੈਂਟ ਹੋਣ, ਗ੍ਰੈਜੂ ਪੋਸਟ ਗ੍ਰੈਜੂਏਸ਼ਨ ਦੇ ਜਿਹੜੇ ਉਹ ਫਿਫਟੀ ਫਾਈਵ ਪਰਸੈਂਟ ਹੋਣ। ਅਤੇ ਹੋਰ ਇਹਨਾਂ ਨੇ ਦੱਸਿਆ ਹੋਇਆ ਕਾਲਜ, ਜਿੰਨੇ ਵੀ ਕਾਲਜ ਨੇਗੇ ਸਾਰੇ ਇਹਦੇ ਵਿੱਚ ਆ ਜਾਂਦੇ ਨੇ। ਡਿਟੇਲ ਆਫ ਜਿਹੜੇ ਕਾਲਜਸ ਨੇ, ਉਹ ਸਾਰੇ ਇਹਦੇ ਵਿੱਚ ਦੱਸਤੇ ਉਹਨਾਂ ਨੇ ਕਿ ਕਾਹਦੀਆਂ ਕਾਹਦੀਆਂ ਪੋਸਟਾਂ ਨੇ, ਇੰਗਲਿਸ਼, ਮੈਥ, ਕੰਪਿਊਟਰ, ਸਾਰਿਆਂ ਦੇ ਕਾਲਜ ਦੇ ਨਾਮ ਨਾਮ ਨੇਗੇ। ਮੈਂ ਤੁਹਾਨੂੰ ਇਹ ਜਿਹੜਾ ਪੀ ਡੀ ਐਫ ਆ, ਇਹ ਸਾਰੀ ਫਾਈਲ ਮੈਂ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ 'ਤੇ ਤੁਹਾਨੂੰ ਸ਼ੇਅਰ ਕਰ ਦੂੰਗਾ, ਤੁਸੀਂ ਉੱਥੋਂ ਆਪਣਾ ਪੜ੍ਹ ਲਿਓ, ਠੀਕ ਆ ਜੀ। ਅਤੇ ਇਹ ਪੋਸਟਾਂ ਅਪਲਾਈ ਕਰ ਦਿਓ, ਇਹਨਾਂ ਦੀ ਲਾਸਟ ਡੇਟ ਲਵੀ ਆ। ਅਤੇ ਬਾਕੀ ਜੋ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਈ, ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੇ ਦੂੰਗਾ। ਅਤੇ ਬਾਕੀ YouTube channel ਮੇਰਾ ਸਬਸਕ੍ਰਾਈਬ ਕਰ ਲਿਓ ਮੋਰ ਵੀਡੀਓਸ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ, thank you ਜੀ।